ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੜੇ ਆਂ ਵੀ ਚੰਨਪ੍ਰੀਤ ਕੋਲੇ, ਚੀਮਨਾ ਪਿੰਡ ਆ ਤੇ ਮੇਰੇ ਭੂਆ ਦਾ ਮੁੰਡਾ, ਤੇ ਇਹਦੇ ਕੋਲੇ ਆਪਾਂ ਪਹੁੰਚੇ ਆ ਇਹਦੀ ਮੂੰਗੀ ਦੇਖਣ ਦੇ ਲਈ। ਸੋ ਇਹ ਇੱਕ ਗੱਲ ਕਰਨੀ ਹੈ ਜ਼ਰੂਰੀ, ਜਿਹੜਾ ਵਿਸ਼ਾ ਅੱਜ ਕੱਲ੍ਹ ਚੱਲ ਰਿਹਾ ਵੀ ਕਿਸਾਨ ਰਾਉਂਡ ਅਪ ਕਰਦੇ ਆ ਮੂੰਗੀ ਸੁਕਾਉਣ ਲਈ, ਉਸ ਵਿਸ਼ੇ ਦੇ ਉੱਤੇ ਆਪਾਂ ਚੰਨਪ੍ਰੀਤ ਵੀਰੇ ਨਾਲ ਗੱਲ ਕਰਨੀ ਆ। ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਹੋ? ਠੀਕ ਠਾਕ?
ਚੈਨਲ ਦੇਖਣ ਵਾਲੇ ਸਮੂਹ ਪੰਜਾਬੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਰੇ ਕਿਵੇਂ ਹੋ, ਠੀਕ ਠਾਕ ਹੋ?
ਹਾਂਜੀ, ਵਧੀਆ ਗੁਰਵੀਰ।
ਤੇ ਕਿਵੇਂ ਰਿਹਾ ਤੇਰਾ ਪਹਿਲਾਂ ਵਾਲੀ ਮੂੰਗੀ ਦਾ ਝਾੜ?
ਪਹਿਲਾਂ ਵਾਲੀ ਵੀਰੇ ਪਿਛਲੇ ਸਾਲ ਨਾਲੋਂ ਘੱਟ ਆ ਝਾੜ ਐਤਕੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਗਈ। ਮੱਕੀ ਦਾ ਵੀ ਘਟ ਗਿਆ ਤੇ ਮੂੰਗੀ ਦਾ ਵੀ ਘਟ ਗਿਆ।
ਤੇ ਆਪਾਂ ਕਿਹੜੀ ਫਸਲ, ਜਿਹੜਾ ਕਿਹੜਾ ਬੀਜ ਬੀਜਦੇ ਹੁੰਦੇ ਆ?
ਇਹ ਵਾਲਾ ਹੈਗਾ ਵਾ ਜਿਹੜਾ ਸਰੋਂ ਵਾਲੇ ਖੇਤ ਦੇ ਵਿੱਚ, ਇਹ ਹੈਗੀ ਆਪਣੀ ਰਾਜਸਥਾਨ ਦੀ ਵੈਰਾਈਟੀ ਆ ਇਹ 421। ਤੇ ਪਹਿਲਾਂ ਆਲੂ ਵਾਲੇ ਦੇ ਵਿੱਚ ਵਿਜੇਤਾ 26 ਲੱਗੀ ਹੋਈ ਸੀ।
ਉਹ ਵਿਜੇਤਾ 26।
6.25 ਕੁਇੰਟਲ ਦੀ ਔਸਤ ਪਈ ਆ ਕਿੱਲੇ ਦੀ ਆਪਣੀ।
ਠੀਕ ਆ। ਤੇ ਜਿਹੜੀ ਇਹ ਆ, ਇਹ ਕਿੰਨੇ ਦਿਨਾਂ ਦੀ ਆਪਣੀ ਉਹ ਆ ਟਾਈਮ ਵਾਲੀ ਆ?
ਇਹ 70 ਦਿਨ ਦੇ ਵਿੱਚ ਕੰਪਲੀਟ ਹੋ ਜਾਂਦੀ ਆ ਗੁਰਵੀਰ।
ਠੀਕ ਆ।
ਇਹਦੇ ਹੁਣ ਸਵੇਰੇ ਕੱਲ੍ਹ ਨੂੰ 70 ਦਿਨ ਹੋ ਜਾਣੇ, 10 ਅਪ੍ਰੈਲ ਦੀ ਬਿਜਾਈ ਆ ਇਹ।
ਤੇ ਕਿੰਨੀਆਂ ਕੁ ਸਪਰੇਹਾਂ ਹੋ ਜਾਂਦੀਆਂ ਨੇ ਮੂੰਗੀ ਤੇ?
ਸਪਰੇਅ ਜਿੱਦਾਂ ਐਤਕੀ ਸੁੰਡੀ ਦਾ ਅਟੈਕ ਵੱਧ ਸੀਗਾ ਇੱਕ ਇਹਨੂੰ ਉਹ ਪੈਂਦੀ ਆ, ਚਿੱਟਾ ਮੱਛਰ ਜਿਹਾ ਵੀ ਪੈਂਦਾ ਵਾ, ਜੂੰ ਪੈਂਦੀ ਆ।
ਗਰਮੀ ਕਰਕੇ। ਜੂੰ ਪੈਂਦੀ ਆ, ਜੂੰ ਜਿਹਨੂੰ ਕਹਿੰਦੇ ਆ।
ਜਿੱਦਾਂ ਖਰਬੂਜੇ ਮਤੀਰੇ ਨੂੰ ਪੈਂਦੀ, ਉਹ ਇਹਨੂੰ ਵੀ ਪੈ ਜਾਂਦੀ ਆ। ਤੇ ਫਿਰੋਜ਼ਪੁਰ ਵਾਲੀ ਬੈਲਟ 'ਤੇ ਤਾਂ ਉਹਦਾ ਵੱਧ ਨੁਕਸਾਨ ਸੀਗਾ ਤੇ ਆਪਣੇ ਚਲੋ ਘੱਟ ਸੀ। ਤੇ ਇਹ ਤੇ 4 ਤੋਂ 5 ਸਪਰੇਆਂ ਤਾਂ ਹੋ ਹੀ ਜਾਂਦੀਆਂ ਨੇ।
ਠੀਕ ਆ।
ਤੇ ਪਰ ਆਪਾਂ ਕੋਈ ਮਹਿੰਗੀ ਨਹੀਂ ਕਰਦੇ ਹੁੰਦੇ, ਆਪਾਂ ਉਹੀ ਕੋਰਾਜਨ ਹੀ ਕਰਦੇ ਹੁੰਦੇ ਆ।
ਸਾਲਟ ਮਤਲਬ ਹੁੰਦਾ ਕੋਰਾਜਨ?
ਹਾਂ, ਉਹਦੇ ਸਾਲਟ ਦਾ ਹੋਰ ਆ ਕੋਰਾਜਨ, ਉਹਦਾ ਵਿੱਚ ਬਾਈ ਨੇਮ ਡੂਪੌਂਟ ਦੀ ਸੀ ਕੋਰਾਜਨ। ਤੇ ਆਪਾਂ ਹੁਣ ਟ੍ਰੋਪੀਕਲ ਕੰਪਨੀ ਵਰਤਦੇ ਆ।
ਉਹਦੇ ਵਿੱਚ ਜਿਹੜਾ ਉਹਦਾ ਉਹ ਆ ਟੈਕਨੀਕਲ, ਉਹ ਲੈ ਲੈਂਦੇ।
ਉਹ ਲੈ ਲੈਂਦੇ ਆ। ਉਹ 200-250 ਰੁਪਏ ਦੀ ਕਿੱਲੇ ਦੀ ਪੈਂਦੀ ਆ, ਤੇ ਨਾਲ ਇੱਕ ਤੇਲੇ ਤੋਂ ਸਪਰੇਅ ਕਰ ਦਿੰਦੇ ਹੁੰਦੇ ਆ।
ਠੀਕ ਆ ਵੀਰੇ। ਤੇ ਜਿਹੜੀ ਗੱਲ ਚੱਲਦੀ ਆ, ਪ੍ਰਚਲਿਤ ਹੋਈ ਆ, ਕੱਲ ਪਰਸੋਂ ਵੀ ਵੀਡੀਓ ਆਈ ਸੀ ਫੇਸਬੁੱਕ ਦੇ ਉੱਤੇ, ਆਪਣਾ ਮਸ਼ਹੂਰ ਚੈਨਲ ਆ ਮੱਟ ਸ਼ੇਰੋਂ ਵਾਲਾ ਵੀਰ ਹਨਾ, ਉਹਨੇ ਪਾਈ ਸੀ ਵੀ ਕਿਸਾਨ ਮੂੰਗੀ ਸੁਕਾਉਣ ਲਈ ਰਾਉਂਡ ਅਪ ਕਰ ਦਿੰਦਾ।
ਉਹ ਆਏ ਆ ਗੁਰਵੀਰ ਨਾ, ਉਹ ਬੰਦੇ ਗੁੰਮਰਾਹ ਕਰਦੇ ਆ ਲੋਕਾਂ ਨੂੰ ਆਪਦੇ ਵਿਊ ਲੈਣ ਦੀ ਖਾਤਰ। ਇੱਕ ਤੋਂ ਮੰਨ ਕੇ ਚਲੋ ਉਹਨਾਂ ਦਾ ਵੀ ਪਿਛੋਕੜ ਕਿਸਾਨੀ ਹੋਈ ਆ, ਉਹ ਲੋਕਾਂ ਦਾ ਵੀ ਸਿਰਫ ਉਹ ਚੰਦ ਵਿਊ ਦੀ ਖਾਤਰ, ਚਾਰ ਪੈਸਿਆਂ ਦੀ ਖਾਤਰ ਲੋਕਾਂ ਨੂੰ ਵੀ ਗੁੰਮਰਾਹ ਕਰਦੇ ਤੇ ਕਿਸਾਨਾਂ ਨੂੰ ਬਦਨਾਮ ਕਰਦੇ ਆ। ਜਿੱਦਾਂ ਇੱਕ ਤਾਂ ਹੁਣ ਜਿੱਦਾਂ ਝੋਨਾ ਲਾਉਣਾ, ਉਹ ਪਾਣੀ ਵਾਲਾ ਮਸਲਾ ਚੱਲੀ ਜਾਂਦਾ ਜੀ, ਕਿਸਾਨ ਪਾਣੀ ਦੀ ਦੁਰਵਰਤੋਂ ਕਰਦੇ, ਚਲੋ ਕੁਛ ਲੋਕ ਕਰਦੇ ਵੀ, ਇਹ 'ਚ ਕੋਈ ਸ਼ੱਕ ਨਹੀਂ ਹੈਗਾ, ਤੇ ਕਈ ਇਹੋ ਜਿਹੇ ਵੀ ਹੈਗੇ ਜਿਹੜਾ ਪੂਣਾ ਪਾਣੀ ਪੂਰਾ ਵਰਤਦੇ ਆ ਹਨਾ, ਜਿੰਨੀ ਲੋੜ ਆ।
ਜਿੰਨਾ ਕੁ ਲੋੜ ਆ।
ਤੇ ਉਹੀ ਹੱਲ ਇਹਦਾ, ਇਹਦੇ ਮੂੰਗੀ ਦਾ ਜਿਹੜੀ ਸਪਰੇਅ ਦਾ ਤਾਂ ਸਰੇਆਮ ਹੀ ਝੂਠ ਬੋਲਿਆ ਜਾ ਰਿਹਾ ਵਾ। ਆਹ ਆਪਣੇ ਕੋਲ ਦੋਨੇ ਟੈਕਨੀਕਲ ਪਏ ਆ ਤੇ ਆਪਾਂ
ਆਪਾਂ ਦਿਖਾ ਦਿੰਨੇ ਆ। ਠੀਕ ਹੈ ਜੀ।
ਜਿਹੜੀ ਇਹ ਹੁਣ ਤੁਹਾਡੇ ਹੱਥ ਦੇ ਵਿੱਚ ਆ, ਇਹ ਰਾਉਂਡ ਅਪ ਵਾਲਾ ਸਾਲਟ ਆ।
ਇਹ ਆ ਗਲੂਫੋਸੀਨੇਟ।
ਹਾਂਜੀ, ਇਹ ਰਾਉਂਡ ਅਪ ਵਾਲਾ ਸਾਲਟ ਆ, ਪੰਜਾਬ ਦੇ ਵਿੱਚ ਬੈਨ ਆ ਇਹ।
ਠੀਕ ਆ।
ਹਰਿਆਣੇ ਦੇ ਵਿੱਚ ਮਿਲ ਜਾਂਦੀ ਆ। ਇਹ ਟ੍ਰੋਪੀਕਲ ਦੀ, ਆਪਾਂ ਟ੍ਰੋਪੀਕਲ ਕੰਪਨੀ ਵਰਤਦੇ ਆ।
ਠੀਕ ਆ ਜੀ।
ਜਿਹੜੀ ਆ ਮੇਰੇ ਹੱਥ ਦੇ ਵਿੱਚ, ਇਹ ਵੀ ਟ੍ਰੋਪੀਕਲ ਐਗਰੋ ਦੀ ਆ। ਇਹ ਪੈਰਾਕੁਆਟ ਟੈਕਨੀਕਲ ਆ, ਜਿਹੜਾ ਮੂੰਗੀ ਤੇ ਇਹ ਵਰਤਿਆ ਜਾਂਦਾ ਵਾ।
ਠੀਕ ਆ।
ਜਿਹੜਾ ਪੈਰਾਕੁਆਟ ਡਾਈਕਲੋਰਾਈਡ 24% ਆ। ਇਹ ਪਹਿਲਾਂ ਮੈਨੂੰ ਲੱਗਦਾ ਜੇਯੂ ਦੀ ਆਈ ਸੀਗੀ ਗ੍ਰਾਮੋਸੋਨ ਦੇ ਨਾਂ ਤੇ ਦਵਾਈ ਇਹ ਵਾਲੀ।
ਹਾਂ, ਗ੍ਰਾਮੋਸੋਨ ਮਸ਼ਹੂਰ ਆ ਜਾਣੀ।
ਤੇ ਹੁਣ ਚਲੋ ਹੋਰ ਕੰਪਨੀਆਂ ਨੂੰ ਵੀ ਇਹਨਾਂ ਨੇ ਗਾਂਹ ਅੱਗੇ ਪੇਟੈਂਟ ਦੇਤਾ ਨਾ ਇਹ ਟੈਕਨੀਕਲ ਦਾ।
ਜਿਹੜਾ ਇਹ ਵਾਲਾ ਸਾਲਟ ਆ ਨਾ, ਇਹ ਹੁਣ ਜਿਹੜਾ ਮੰਨ ਕੇ ਚਲੋ ਹਰਾਪਣ ਦੀਂਦਾ ਮੂੰਗੀ ਦੇ ਵਿੱਚ, ਕਿਸੇ ਵੀ ਫਸਲ ਦੇ ਵਿੱਚ, ਉਹ ਕਲੋਰੋਫਿਲ ਦੇ ਕਰਕੇ ਹੁੰਦਾ।
ਨਹੀਂ, ਜੇ ਇਹਦਾ ਕਾਰਨ ਥੋੜਾ ਜਿਹਾ, ਜਿਵੇਂ ਚਲੋ ਮੇਰੇ ਵਰਗੇ ਘੱਟ ਨੌਲੇਜ ਵਾਲੇ ਬੰਦੇ ਨੇ, ਅਸੀਂ ਇਹ ਨਾ ਇਹਨੂੰ ਦੇਖਿਆ ਵੀ ਇਹ ਜਿਹੜਾ ਪੈਰਾਕੁਏਟ ਆ ਜਾਂ ਗ੍ਰਾਮੋਸੋਨ ਅਸੀਂ ਸੁਣਦੇ ਹੁੰਦੇ ਸੀ ਤਾਂ ਘਾਹ ਸੁਕਾਉਣ ਲਈ ਵਰਤੀ ਜਾਂਦੀ ਹੈ, ਤੇ ਕੀ ਇਹ ਘਾਹ ਸੁਕਾਉਣ ਲਈ ਵਾਲੀ ਦਵਾਈ ਨਹੀਂ?
ਮੈਂ ਤੁਹਾਨੂੰ ਉਹੀ ਦੱਸਦਾ ਨਾ ਵੀ ਇਹਨੇ ਕੋਈ ਵੀ ਮੰਨ ਕੇ ਚਲੋ ਹਰੀ ਚੀਜ਼, ਹਰਾਪਣ ਕਿਸੇ ਵੀ ਫਸਲ ਦਾ ਦਿਖਦਾ, ਉਹਦਾ ਇਹਨੇ ਕਲੋਰੋਫਿਲ ਖਤਮ ਕਰਨਾ ਇਹ ਚੀਜ਼ ਨੇ।
ਠੀਕ ਆ।
ਇਹ ਕੰਟੈਕਟ ਬੇਸਡ ਆ, ਜਿਹੜੀ ਵੀ ਚੀਜ਼ ਇਹਦੇ ਟੱਚ 'ਚ ਆ ਗਈ, ਇਹਨੇ ਉਹਨੂੰ ਸੁਕਾਉਣਾ ਵਾ।
ਉਹਨੂੰ ਸੁਕਾਉਣਾ।
ਉਹਨੂੰ ਮੰਨ ਕੇ ਚਲੋ 2-4 ਘੰਟੇ ਦੇ ਵਿੱਚ ਉਹ ਪੱਤੇ ਸੁੱਕ ਜਾਣੇ, ਮੰਨ ਕੇ ਚਲੋ ਉਹਦਾ ਕਲੋਰੋਫਿਲ ਖਤਮ ਕਰ ਦੇਣਾ। ਜਿੱਦਾਂ ਜਿਹੜਾ ਹੁਣ ਮੂੰਗੀ ਤੇ ਕਹਿ ਦਿੰਦੇ ਨੇ ਨਾ ਵੀ ਜ਼ਹਿਰ ਕਰਤੀ, 90% ਤੁਹਾਨੂੰ ਆ ਮੂੰਗੀ ਦੇ ਵਿੱਚ ਜਿਹੜੀ ਆਪਣੀ ਫਲੀ ਪੱਕੀ ਦਿਖ ਰਹੀ ਆ।
ਹਾਂ ਬਿਲਕੁਲ ਵੀਰੇ।
10% ਆ ਜਿਹੜੀ ਫਲੀ ਹਰੀ ਆ।
ਹਾਂ, ਆ ਜਿਵੇਂ ਆ ਪੱਕੀ ਆ ਪੂਰੀ।
ਜਿਹੜੀ ਹੁਣ ਤੁਹਾਡੇ ਹੱਥ ਦੇ ਵਿੱਚ ਦਾਣੇ ਤਾਂ ਵੈਸੇ ਹੀ ਕਰੀ ਜਾਂਦੇ ਨੇ, ਇਹਦੇ ਤੇ ਤਾਂ ਇਹ ਤਾਂ ਪਹਿਲਾਂ ਹੀ ਸੁੱਕੀ, ਆਪਾਂ ਸਿਰਫ ਇਕੱਲੇ ਪੱਤੇ ਸੁਕਾਉਣੇ ਆ ਇਹਦੇ ਨਾਲ।
ਹਾਂ। ਹੂੰ ਹੂੰ ਪੱਤੇ ਸੁਕਾਉਣੇ ਆ।
ਜਿਹੜੀ 5 ਤੋਂ 10% ਫਲੀ ਆਪਣੀ ਹਰੀ ਆ ਤੇ ਉਹ ਇਹਦੇ ਦਵਾਈ ਨਾਲ ਸੁੱਕ ਜਾਣੀ ਆ।
ਹਾਂ, ਬਿਲਕੁਲ।
ਤੇ ਜਿਹੜਾ ਹੁਣ ਇਹ ਨੁਕਸਾਨ ਵਾਲੀ ਗੱਲ ਆ ਨਾ, ਆਪਾਂ ਇਹ ਨਹੀਂ ਕਹਿੰਦੇ
ਨਹੀਂ, ਜਿਹੜੀ ਹਰੀ ਫਲੀ ਵੀ ਆ, ਦਾਣਾ ਤਾਂ ਉਹ ਚ ਬਣਿਆ ਹੀ ਹੋਇਆ ਪੂਰਾ।
ਦਾਣਾ ਉਹਦੇ ਬਣਿਆ ਹੋਇਆ, ਇਹਦੇ ਨਾਲ ਸੁੱਕ ਜਾਂਦਾ, 2 ਤੋਂ 3 ਧੁੱਪਾਂ ਲੱਗਣ ਤੇ ਨਿਕਲ ਜਾਂਦਾ।
ਹਾਂ, ਬਸ ਇਹਦੇ ਨਾਲ ਸੁੱਕ ਗਿਆ। ਹਾਂ,
ਯਾਨੀ ਕਿ 10% ਜਿਹੜਾ ਫਲੀ ਹਰੀ ਆ ਉਹਨੂੰ ਇਹ ਸੁਕਾ ਦਿੰਦੀ ਆ ਪੱਤਿਆਂ ਦੇ ਨਾਲ, 90% ਫਲੀ ਤਿਆਰ ਹੋਈ ਹੁੰਦੀ ਆ।
ਠੀਕ ਆ। ਇਹ ਸਪਰੇਅ ਕਰਕੇ ਵੀ ਤੁਸੀਂ 2 ਦਿਨ ਰੱਖਦੇ ਹੋ ਫਿਰ?
ਹਾਂਜੀ, 2 ਤੋਂ 3 ਦਿਨ ਦੇਣੇ ਪੈਂਦੇ। ਜਿੱਦਾਂ ਆਹ ਵਾਲੀ ਥੋੜੀ ਮੂੰਗੀ ਭਾਰੀ ਆ, ਇਹ ਤੇ ਕਈ ਵਾਰ 2 ਵਾਰ ਵੀ ਸਪਰੇਅ ਮਾਰਨੀ ਪੈ ਸਕਦੀ ਹੈ, ਕਈ ਵਾਰ ਇੱਕ ਵਾਰੀ 1 ਕਿੱਲੇ 2 ਲੀਟਰ ਜਾਂ 1.5 ਲੀਟਰ।
ਕੰਟੈਕਟ ਆ ਵੀ ਜੇ ਤਾਂ ਉੱਪਰਲੇ ਪੱਤਿਆਂ ਤੇ ਰਹਿ ਗਈ, ਥੱਲੇ ਗਈ ਹੋਈ ਨਾ, ਤਾਂ ਫਿਰ ਉਹ ਦੁਬਾਰੇ ਕਰਨੀ ਪਊ।
ਹਾਂ, ਜਿਹੜੀ ਉਹ ਤੁਹਾਡੇ ਹੱਥ ਦੇ ਵਿੱਚ ਰਾਉਂਡ ਅਪ ਸੀਗੀ, ਉਹ ਸਿਸਟਮੈਟਿਕ ਬੇਸਡ ਦਵਾਈ ਆ ਉਹ, ਇਹਨੇ ਹੌਲੀ ਹੌਲੀ ਕੰਮ ਕਰਨਾ ਵਾ।
ਹੂੰ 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 ਠੀਕ ਆ।
ਜਿਹੜੀ ਰਾਉਂਡ ਅਪ ਆ, ਇਹਨੇ 10 ਤੋਂ 15 ਦਿਨ ਲੈ ਜਾਣੇ ਹੁੰਦੇ, ਇਹਨੇ ਜੜ ਤੱਕ ਜਾਣਾ ਵਾ।
ਹਾਂ, ਜੜ ਤੱਕ ਜਾਣਾ।
ਇਹ ਜਦੋਂ ਇੱਕ ਵਾਰੀ ਪੈ ਗਈ ਸਮਝ ਲਓ ਉਹਦੇ ਵਿੱਚ ਰਚ ਗਈ। ਜਿਹੜੀ ਪੈਰਾਕੁਏਟ ਆ, ਇਹ ਕੰਟੈਕਟ ਆ,
ਤੇ ਜਿਹੜੀ ਹੈ ਰਾਉਂਡ ਅਪ ਤਾਂ ਉਹ ਬੈਨ ਆ ਪੰਜਾਬ 'ਚ ਆਪਣੇ, ਨਹੀਂ ਮਿਲਦੀ, ਤੇ ਕਾਰਨ ਇਹੀ ਆ ਵੀ ਉਹ ਵਧੀਆ ਨਹੀਂ ਹੈਗੀ ਹਨਾ, ਜਾਂ ਸਿਹਤ ਲਈ ਹਾਨੀਕਾਰਕ ਹੋ ਜਾਂ ਕੁਝ।
ਪੰਜਾਬ ਦੇ ਵਿੱਚ ਬੈਨ ਆ ਜੀ। ਉਹ ਆਏ ਆ ਉਹਦੇ ਤੇ ਜਿੱਦਾਂ ਪਹਿਲਾਂ ਖੋਜ ਹੋਈ ਆ ਵੀ ਉਹਦੇ ਨਾਲ ਕੈਂਸਰ ਦੇ ਚਾਂਸ ਬਣਦੇ ਆ ਰਾਉਂਡ ਅਪ ਨਾਲ, ਤੇ ਆਪਣੇ ਉਹ ਬੈਨ ਆ।
ਠੀਕ ਆ।
ਤੇ ਜਿਹੜੇ ਪੱਛਮੀ ਮੁਲਕ ਆ, ਉੱਥੇ ਹਜੇ ਵੀ ਕੁਝ ਫਸਲਾਂ ਤੇ ਜਿਹੜੀ ਰਾਉਂਡ ਅਪ ਕੀਤੀ ਜਾਂਦੀ ਆ, ਹਾਂ, ਉਹ ਉੱਥੋਂ ਦੇ ਹਿਸਾਬ ਦੇ ਨਾਲ, ਜਿੱਦਾਂ ਵੀ ਉਹਨਾਂ ਦੀ ਖੇਤੀ ਆ ਉਸ ਹਿਸਾਬ ਨਾਲ।
ਮੌਸਮ ਦਾ ਦੇਖ ਕੇ ਕਈ ਵਾਰ ਹੁੰਦਾ ਕਿ ਪਰ ਆਪਾਂ ਹੁਣ ਉਹ ਚੀਜ਼ ਨੂੰ ਦੇਖ ਲਓ ਵੀ ਵਰਲਡ ਵਾਈਡ ਆ ਨਾ, ਉਹ ਕਰ ਰਹੇ ਨੇ ਆਪਣਾ ਬੈਨ ਆ।
ਹਾਂਜੀ
ਆਪਣੇ ਹੁਣ ਜਿਹੜੇ ਕਿਸਾਨ ਬੈਠੇ ਵੀ ਨੇ, ਚਲੋ ਕਿਸਾਨਾਂ ਦੇ ਹੀ ਆਪਣੇ ਗਾਂਹ ਵਿਚਾਰਿਆਂ ਨੇ ਦੁਕਾਨਾਂ ਕੀਤੀਆਂ ਹੋਈਆਂ ਨੇ ਜਾਂ ਆੜ੍ਹਤ ਨੇ ਕੀਤੀਆਂ ਹੋਈਆਂ ਨੇ ਦੁਕਾਨਾਂ ਨਾ ਜਿਹੜੀਆਂ ਪੈਸਟੀਸਾਈਡ ਦੀਆਂ, ਤਾਂ ਉਹ ਬੰਦਿਆਂ ਨੂੰ ਲਾਇਸੈਂਸ ਮਿਲਦਾ ਹਨਾ, ਲਾਇਸੈਂਸ ਮਿਲਦਾ ਉਹ ਕਿਸੇ ਉਹਨਾਂ ਨੂੰ ਗੱਲ ਕਰਕੇ ਹੀ ਆ, ਤਾਂ ਹੀ ਉਹਨਾਂ ਨੂੰ ਇਹ ਪੈਸਟੀਸਾਈਡ ਮਿਲਦੀ ਪਈ ਆ।
ਹਾਂਜੀ ਹਾਂਜੀ, ਸਹੀ ਗੱਲ ਹੈ। ਖੇਤੀਬਾੜੀ ਵਿਭਾਗ ਚੈਕਿੰਗ ਕਰਦਾ ਜੀ ਬਤੌਰ ਜਿਹੜਾ ਖੇਤੀਬਾੜੀ ਮਹਿਕਮਾ ਵਾ।
ਹਾਂ।
ਜੇ ਹੁਣ ਇਹ ਜ਼ਿਮੀਂਦਾਰ ਇਹ ਪੈਰਾਕੁਏਟ ਨੂੰ ਕਰ ਰਹੇ ਆ, ਇਹ ਅਫਸਰ ਨੂੰ ਕਿਸੇ PAU ਨੇ ਰਿਕਮੈਂਡੇਸ਼ਨ ਕੀਤੀ ਆ ਤਾਂ ਹੀ ਕਰਨ ਲੱਗਿਆ, ਜ਼ਿਮੀਂਦਾਰ ਘਰੇ ਤਾਂ ਬਣਾ ਨਹੀਂ ਲਈਗੀ।
ਰਿਕਮੈਂਡੇਸ਼ਨ ਕਿੱਥੇ? ਬਿਲਕੁਲ।
ਜਿਹੜੇ ਆਪਣੇ ਸਾਇੰਟਿਸਟ ਨੇ ਖੇਤੀਬਾੜੀ ਦੀ ਦਵਾਈ ਬਣਾਉਂਦੇ ਨੇ, ਉਹਨਾਂ ਨੇ ਤਾਂ ਹੀ ਖੋਜ ਕੀਤੀ ਆ ਤੇ ਪੰਜਾਬ ਦੀ ਦੁਕਾਨਾਂ ਤੇ ਤਾਂ ਹੀ ਆਈ ਆ।
ਹੂੰ ਹੂੰ ਤਾਂ ਹੀ ਆਈ ਆ। ਤੇ ਜੇ ਇਹ ਦੁਕਾਨ ਤੋਂ ਸਾਨੂੰ ਆਮ ਮਿਲ ਰਹੀ ਆ ਤਾਂ ਇਹਦਾ ਮਤਲਬ ਇਹ ਨੁਕਸਾਨਦਾਇਕ ਨਹੀਂ ਹੈ।
ਨੁਕਸਾਨ ਦਾ ਚਲੋ ਆਪਾਂ ਇਹ ਨਹੀਂ ਕਹਿੰਦੇ ਨਹੀਂ ਹੋਊਗਾ, 5-10% ਨੁਕਸਾਨ ਹੋ ਵੀ ਸਕਦਾ ਵਾ, ਵੀ ਇਹੋ ਜਿਹੀ ਗੱਲ ਨਹੀਂ, ਪਰ ਜਿਹੜਾ ਸਰੇਆਮ ਹੀ ਝੂਠ ਬੋਲਿਆ ਜਾ ਰਿਹਾ ਵੀ ਰਾਉਂਡ ਅਪ ਕਰ ਦਿੰਦੇ ਨੇ ਜਾਂ ਇਹਦਾ ਨਾਲ ਜ਼ਹਿਰ ਹੋ ਜੂ, ਇਹ ਇੰਨਾ ਵੀ ਨਹੀਂ ਹੈਗਾ ਗਾ।
ਜਾਂ ਅਸੀਂ ਇਹ ਤੁਸੀਂ ਫਿਰ ਇਹ ਮੂੰਗੀ ਘਰੇ ਖਾਂਦੇ ਹੋ?
ਵੀਰੇ ਆਪਾਂ ਘਰੇ ਵੀ ਇਹੀ ਰੱਖਣੀ ਆ, ਮੰਨ ਕੇ ਚਲੋ ਆਪਦੇ ਲਈ, ਜਿਹੜਾ ਕਿ ਆਪਣਾ ਭੈਣ ਭਾਈ ਆਪਣਾ ਨੇੜਲਾ ਸੰਪਰਕ ਵਾਲਾ, ਉਹਨਾਂ ਨੇ ਵੀ ਜੀ ਇਹੀ ਲੈਣੀ ਆ।
ਹੂੰ
ਜਾਂ ਜਿਨ੍ਹਾਂ ਨੇ ਖਰੀਦਣੀ ਆ ਉਹਨਾਂ ਨੇ ਵੀ ਆਪਦੇ ਲਈ ਘਰ ਵਾਸਤੇ ਵੀ ਰੱਖਣੀ ਆ, ਵਪਾਰੀ ਵਰਗ ਨੇ ਵੀ।
ਕਿਉਂਕਿ ਇਹਦੇ ਚੋਂ ਐਡੀ ਛੇਤੀ ਤਾਂ ਹੈ ਨਹੀਂ ਵੀ ਜੇ ਆਪਾਂ ਸਪਰੇਅ ਕੀਤੀ ਹੋਈ ਆ ਤਾਂ ਇਹਨਾਂ ਕੋਈ ਟ੍ਰੀਟਮੈਂਟ ਹੁੰਦਾ ਹੋਊਗਾ ਜਾਂ ਕੁਛ ਇਦਾਂ ਦਾ।
ਇਹ ਕਿਹੜਾ ਯਾਰ ਗੁਰਵੀਰ, ਉਹੀ ਮੈਂ ਤੁਹਾਨੂੰ ਦੱਸਿਆ, ਇਹ ਤਾਂ ਕੰਟੈਕਟ ਆ ਨਾ, ਇਹਨੇ ਤਾਂ ਜਿਹੜਾ ਚੀਜ਼ ਤੇ ਪੈ ਗਈ ਉਹ ਚੀਜ਼ ਸੁਕਾਉਣੀ ਆ।
ਪੱਕੇ ਦਾਣੇ ਤੇ ਤਾਂ ਇਹਦਾ ਕੋਈ ਅਸਰ ਨਹੀਂ।
ਕੋਈ ਅਸਰ ਹੀ ਨਹੀਂਗਾ ਜਿਹੜਾ ਪਹਿਲਾਂ ਹੀ ਸੁੱਕ ਗਿਆ। ਜਿਹੜੀ ਉਹ ਰਾਉਂਡ ਅਪ ਉਹਦਾ ਆਪਾਂ ਮੰਨਦੇ ਵੀ ਉਹਦਾ ਨੁਕਸਾਨ ਆ, ਉਹਨੇ ਜੜ ਦੇ ਵਿੱਚ ਜਾ ਕੇ ਕੰਮ ਕਰਨਾ।
ਸਹੀ ਹੈ।
ਉਹ ਰਚਦੀ, ਇਹ ਰਚਣ ਵਾਲੀ ਨਹੀਂ ਨਾ ਇਹ ਹੈਗੀ। ਇਹ ਤਾਂ ਚਾਹੇ ਇੱਕ ਪੱਤਾ ਤੇ ਪੈ ਗਈ ਉਹ ਸੁੱਕ ਜਾਣਾ, ਜਿਹੜੇ ਤੇ ਨਹੀਂ ਪਈ ਉਹ ਰਹਿਣ ਤੇ ਰਹਿ ਜਾਣਾ ਵਾ।
ਨਹੀਂ ਸਹੀ ਹੈ।
ਥੱਲੇ ਉਹ ਸਾਰੀ ਇਹ ਹਰੀ ਰਹਿ ਜਾਂਦੀ ਹੁੰਦੀ ਆ, ਅਸਰ ਉੱਪਰ ਉੱਪਰ ਪੱਤੇ ਸਗੋਂ ਥੱਲੇ ਇਹਦਾ ਪੂਰਾ ਹਰਾਪਣ ਉਵੇਂ ਹੀ ਹੁੰਦਾ ਵਾ।
ਠੀਕ ਹੈ ਵੀਰੇ।
ਇਹ ਤਾਂ ਇੱਕ ਨਾ ਵੀ ਮੰਨ ਕੇ ਚਲੋ ਵਿਊ ਲੈਣ ਦੀ ਖਾਤਰ, ਕਿਸਾਨੀ ਨੂੰ ਬਦਨਾਮ ਕਰਨ ਦੀ ਖਾਤਰ ਵੀ ਹਾਂ ਐਵੇਂ ਬਿਨਾਂ ਗੱਲ ਜਿਹੜਾ ਕੋਈ ਤੱਤ ਪੈਰ ਹੀ ਨਹੀਂ ਹੈਗਾ।
ਲੋਕ ਰੋਜ਼ ਰੋਜ਼ ਨਵੀਂ ਵੀਡੀਓ ਪਾਉਂਦੇ ਨੇ ਹਨਾ, ਕੋਈ ਕਹਿ ਦਿੰਦੇ ਨੇ ਵੀ ਪਾਣੀ ਦੀ ਬਰਬਾਦੀ ਹੋ ਰਹੀ ਆ ਹਨਾ, ਜਿਹੜਾ ਉਹ ਵੀ ਵਿਸ਼ਾ ਚਲੋ ਵੱਖਰਾ, ਆਪਾਂ ਕਿਸੇ ਦਿਨ ਉਹ ਤੇ ਵੀਡੀਓ ਬਣਾਵਾਂਗੇ ਹਨਾ, ਝੋਨੇ ਦੇ ਉੱਤੇ ਵੀ।
ਹਾਂਜੀ ਹਾਂਜੀ
ਹੁਣ ਉਹ ਪਾਣੀ ਦੀ ਬਰਬਾਦੀ ਤਾਂ ਅਸੀਂ ਨਹੀਂ ਕਰਦੇ, ਚਲੋ ਅਸੀਂ ਝੋਨਾ ਨਹੀਂ ਲਾਉਂਦੇ, ਅਸੀਂ ਨਹੀਂ ਲਾਵਾਂਗੇ, ਥੱਲਿਓ ਪੱਤਣ ਤਾਂ ਇੱਕ ਹੀ ਆ, ਜੇ ਹੁਣ ਗੁਆਂਢੀ ਨੇ ਪਾਣੀ ਕੱਢ ਲਿਆ।
ਹਾਂਜੀ ਹਾਂਜੀ
ਹੁਣ ਜਿਵੇਂ ਬਾਈ ਸੀ ਵੀਡੀਓ ਫੋਟੋ ਆ ਰਹੀ ਆ, ਮੱਲੇ ਤੋਂ ਆ ਸਰਦਾਰ ਜੀ ਅਜਮੇਰ ਸਿੰਘ ਆ ਸ਼ਾਇਦ ਮੈਨੂੰ ਲੱਗਦਾ ਨਾਂ ਉਹਨਾਂ ਦਾ, ਤੇ ਉਹ ਕਹਿੰਦੇ ਵੀ ਅਸੀਂ ਝੋਨਾ ਨਹੀਂ ਲਾਉਣਾ ਖੇਤ 'ਚ।
ਹਾਂਜੀ, ਉਹਨਾਂ ਨੇ ਲਾਉਣਾ ਨਹੀਂ। ਹਾਂਜੀ ਹਾਂਜੀ
ਤਾਂ ਉਹ ਜਦੋਂ ਉਹ ਪੋਸਟ ਸ਼ੇਅਰ ਕੀਤੀ ਆਪਾਂ, ਤਾਂ ਮੇਰੇ ਦੋਸਤ ਮਿੱਤਰ ਨੇ ਬਾਹਰੋਂ ਬੈਠੇ ਨੇ ਕਮੈਂਟ ਕੀਤਾ, ਉਹ ਕਹਿੰਦਾ ਵੀ ਚੱਲ ਅੰਕਲ ਤੂੰ ਨਹੀਂ ਲਾਏਂਗਾ ਤੇ ਤੂੰ ਗੁਆਂਢੀ ਨੇ ਕਹਿ ਦੇਣਾ ਵੀ ਤੇਰੀ ਮੋਟਰ ਬੰਦ ਪਈ ਆ ਸਾਨੂੰ ਦੇ ਦੇ, ਨਿਕਲਣ ਦਾ ਪਾਣੀ ਹੋਈ ਆ ਹਨਾ, ਪਰ ਉਹਨੂੰ ਦੇਖ ਕੇ ਹੋਰਾਂ ਨੇ ਬੰਦ ਨਹੀਂ ਕਰਨੀ, ਉਹਦੇ ਵਾਲਾ ਪਾਣੀ ਵੀ ਵਰਤ ਲੈਣਾ।
ਹਾਂਜੀ ਹਾਂਜੀ ਹਾਂਜੀ। ਉਹਦੇ ਲਈ ਵੀਰੇ ਆਇਆ ਨਾ ਸਰਕਾਰਾਂ ਨੂੰ ਥੋੜਾ ਜਿਹਾ ਧਿਆਨ ਦੇਣ ਦੀ ਗੱਲ ਆ।
ਫਸਲ ਹੀ ਚੱਕਰ ਬਦਲੋ ਹਨਾ।
ਜਿੱਦਾਂ ਮੈਂ ਤੁਹਾਨੂੰ ਗੱਲ ਦੱਸਦਾ, ਹੁਣ ਅੱਜ ਆਪਣੀ 19 ਤਰੀਕ ਹੋ ਗਈ।
ਹੂੰ ਹੂੰ
ਇਹੀ ਪਹਿਲਾਂ ਜਦੋਂ ਚੋਣਾਂ ਤੋਂ ਪਹਿਲਾਂ ਆਵਾਜ਼ ਆ ਰਹੀ ਸੀ ਵੀ 25 ਜੂਨ ਝੋਨੇ ਦੀ ਲਵਾਈ ਦੀ ਡੇਟ ਦੇਣੀ ਆ ਗੌਰਮੈਂਟ ਨੇ, ਪਰ ਵੋਟਾਂ ਦੇ ਕਰਕੇ ਆਪਣੇ ਵੋਟ ਤੰਤਰ ਆ ਉਹ 15 ਜੂਨ ਦੇਤੀ, ਕਈ ਜ਼ਿਲ੍ਹਿਆਂ 'ਚ 11 ਜੂਨ ਦੇਤੀ।
ਹੂੰ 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 ਹਾਂ 15 ਹਾਂ
ਦੋਹਰੀ ਨੀਤੀ ਤਾਂ ਸਰਕਾਰ ਦੀ ਆ ਨਾ, ਸਰਕਾਰ 25 ਜੂਨ ਦਿੰਦੀ, ਕੁਛ ਨੂੰ 1 ਜੁਲਾਈ ਦਿੰਦੀ।
ਹਾਂ ਬਿਲਕੁਲ, ਜਦੋਂ ਕਿ ਆਪਣੇ ਲੱਗਣਾ ਹੀ 26 ਤੇ 131 ਆ, ਜਿਹਦੀ ਬਿਜਾਈ ਹੋਈ 25 ਜੂਨ ਤੋਂ ਸ਼ੁਰੂ ਆ।
ਹਾਂਜੀ, 25 ਜੂਨ ਤੋਂ ਸ਼ੁਰੂ ਆ।
ਹਾਂ
ਜਦ ਸਰਕਾਰ ਇੱਕ ਨੀਤੀ ਤੇ ਨਾ ਚੱਲਦੀ ਹੈਗੀ, ਸਰਕਾਰ ਕਲੀਅਰ ਕਰ ਦਿੰਦੀ ਕਿ 25 ਜੂਨ ਤੋਂ ਬਾਈ ਜੀ ਲਾਈਟ ਹੋਣੀ।
ਹੂੰ
ਜਿਹੜਾ ਬਾਰਡਰ ਏਰੀਆ ਵਾ, ਜਿੱਦਾਂ ਕਿ ਇੱਕ ਵੀਡੀਓ ਪਹਿਲਾਂ ਗੱਲ ਕੀਤੀ, ਫਿਰੋਜ਼ਪੁਰ ਹੋਇਆ, ਗੁਰਦਾਸਪੁਰ ਹੋਇਆ ਜਾਂ ਅੰਮ੍ਰਿਤਸਰ ਵਾਲਾ ਏਰੀਆ ਨਾ, ਵੀ ਇਹ ਏਰੀਆ ਨੂੰ ਪਹਿਲਾਂ ਛੋਟ ਦੇਣੀ ਚਾਹੀਦੀ ਆ।
ਹੂੰ ਹੂੰ
ਵੀ ਜਿਵੇਂ ਹੁਣ ਆਪਾਂ ਲੁਧਿਆਣਾ ਹੋਇਆ, ਬਰਨਾਲਾ, ਸੰਗਰੂਰ ਆ, ਮੋਗਾ ਹੋਇਆ, ਆਪਣੇ ਤਾਂ ਭਲਾਂ ਦੀ 25 ਜੂਨ ਕਰਦੇ ਨੇ ਇਹ।
ਹੂੰ ਹੂੰ ਬਿਲਕੁਲ,
ਨਾਲੇ ਜਦ ਤੱਕ ਮੌਨਸੂਨ ਪੂਣਾ ਆ ਜਾਂਦੀਆਂ ਨੇ, ਇੱਕਦਮ ਮੀਂਹ ਪੈ ਜਾਂਦਾ ਵਾ ਤੇ ਪਾਣੀ ਦੀ ਬਚਤ ਹੋ ਜਾਂਦੀ ਆ ਜੀ।
ਪਾਣੀ ਦੀ ਬਚਤ ਹੋ ਜਾਂਦੀ ਹੈ।
ਤੇ ਇਹਦੇ ਲਈ ਸਰਕਾਰਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਤੇ ਕਿਸਾਨ ਵੀਰਾਂ ਨੂੰ ਵੀ ਸਮਝਣਾ ਚਾਹੀਦਾ ਵਾ।
ਬਿਲਕੁਲ। ਤੇ ਜਿਹੜੀ ਕਿਸਾਨ ਵੀਰੋ ਜਿਹੜੀ ਵੀ ਕੋਈ ਦਵਾਈ ਆ, ਆਪਾਂ ਤੁਸੀਂ ਸਾਡੇ ਨਾਲੋਂ ਵੱਧ ਜਾਣਕਾਰ ਹੋ, ਤੁਸੀਂ ਜਿਹੜੀ ਸਾਡੀ ਵੀਡੀਓ ਦੇਖੋਗੇ, ਪਰ ਜਿਹੜੇ ਅਣਜਾਣ ਲੋਕ ਨੇ, ਜਿਹੜੇ ਸਿਰਫ ਫੇਸਬੁੱਕ ਤੇ ਦੇਖ ਕੇ ਇੱਕ ਦੂਜੇ ਦੇ ਉੱਤੇ ਕਮੈਂਟ ਕਰ ਦਿੰਦੇ ਨੇ ਵੀ ਕਿਸਾਨ ਬਹੁਤ ਮਾੜੀ ਗੱਲ ਕਰਦੇ ਨੇ, ਸਪਰੇਅ ਰਾਉਂਡ ਅਪ ਕਰ ਦਿੰਦੇ ਨੇ, ਇਹਦੇ ਜ਼ਹਿਰ ਹੁੰਦੀ ਆ। ਸੋ ਸਪਰੇਆਂ ਤਾਂ ਪੈਸਟੀਸਾਈਡ ਤਾਂ ਹਰੇਕ ਹੀ ਜ਼ਹਿਰ ਆ, ਸਿੱਧੀ ਤਾਂ ਨਹੀਂ ਆਪਾਂ ਉਹਨੂੰ ਮਤਲਬ ਖਾ ਸਕਦੇ ਜਾਂ ਪੀ ਸਕਦੇ। ਸੋ ਜਿਹੜੀ ਵੀ ਉਹ ਬਣੀ ਹੋਈ ਆ ਸਪਰੇਅ, ਉਹਦਾ ਅਸਰ ਸਿਰਫ ਫਸਲ ਦੇ ਉੱਤੇ ਹੋਊਗਾ, ਨਾ ਕਿ ਉਹਦੀ ਅਨਾਜ ਦੇ ਉੱਤੇ ਜਾਂ ਉਹਦੇ ਬੀਜ ਦੇ ਉੱਤੇ। ਜੇ ਆਪਾਂ ਉਹਦੀ ਵਾਧੇ ਵਾਲੀ ਕਰਦੇ ਆ ਜਾਂ ਉਹਦੀ ਸੁੰਡੀ ਵਾਲੀ ਕਰਦੇ ਆ, ਹੁੰਦੀ ਤਾਂ ਉਹ ਵੀ ਸਪਰੇਅ ਹੀ ਆ, ਚਾਰ ਵਾਰੀ ਹੁੰਦੀ ਆ ਝੋਨੇ ਦੇ ਉੱਤੇ, ਚਾਰ ਫਸਲਾਂ ਹੁੰਦੀਆਂ ਨੇ।
ਉਹਦਾ ਗੁਰਵੀਰ, ਜਿੱਦਾਂ ਆਪਾਂ ਪਹਿਲਾਂ ਵੀ ਕਿਹਾ ਵੀ ਜਿਹੜੀ ਯੈਲੋ ਮਾਰਕ ਦੇ ਵਿੱਚ ਦਵਾਈਆਂ ਆਉਂਦੀਆਂ, ਜਿੱਦਾਂ ਕੋਰਾਜਨ, ਉਹਨਾਂ ਦਾ ਅਸਰ ਹੀ ਥੋੜੇ ਦਿਨਾਂ ਦਾ
ਜਿਨ੍ਹਾਂ ਦਾ ਥੋੜੇ ਸਮੇਂ ਲਈ ਹੁੰਦਾ। ਥੋੜੇ ਦਿਨਾਂ ਦਾ ਹੁੰਦਾ ਤੇ ਉਹ ਆਪਣੇ ਸਰੀਰ ਤੇ ਇਫੈਕਟ ਨਹੀਂ ਕਰਦੀ।
ਉਹਦੇ ਨਾਲ ਸਰੀਰ ਤੇ ਉਹਦਾ ਥੋੜੇ ਦਿਨਾਂ ਦੇ ਵਿੱਚ ਨਿਕਲ, ਉਹ ਤਾਂ ਆਇਆ ਜਦ ਮੰਨ ਕੇ ਚਲੋ ਹੁਣ ਆਪਾਂ ਅੱਜ ਸਪਰੇਅ ਕਰਤੀ, 10 ਦਿਨਾਂ ਬਾਅਦ ਦੁਬਾਰਾ ਸੁੰਡੀ ਆ ਜਾਂਦੀ ਆ। ਜੇ ਉਹਦਾ ਅਸਰ ਹੀ ਲੰਬਾ ਹੋਵੇ ਤਾਂ ਸੁੰਡੀ ਆਵੇ ਹੀ ਨਾ, ਤੇਲਾ ਆਵੇ ਹੀ ਨਾ।
ਇਹ ਕਹਿ ਸਕਦੇ ਆ ਵੀ ਜਿਹੜੀਆਂ ਰੈੱਡ ਮਾਰਕੇ ਵਾਲੀਆਂ ਦਵਾਈਆਂ ਨੇ,
ਉਹ ਨਾ ਵਰਤੋ। ਉਹ ਜ਼ਿਮੀਂਦਾਰ ਬਹੁਤ ਸੂਝਵਾਨ ਹੋਇਆ, ਦੁਕਾਨਦਾਰ ਵੀ ਨਹੀਂ ਰੱਖਦੇ ਕਿ ਤੇ ਜ਼ਿਮੀਂਦਾਰ ਵੀ ਹੁਣ ਕਰਨੋਂ ਹਟੇ ਆ।
ਬਿਲਕੁਲ।
ਇੱਕ ਗੱਲ ਮੈਂ ਹੋਰ ਕਲੀਅਰ ਕਰ ਦਿੰਦਾ, ਜਿੱਦਾਂ ਹੁਣ ਮੰਨ ਕੇ ਚਲੋ ਆਪਾਂ ਆਹ ਖੇਤ ਦੇ ਵਿੱਚ ਖੜੇ ਆ, ਆਪਣੇ ਨਾਲ ਆ ਸ਼ੈਲਰ ਆ ਹਨਾ।
ਹਾਂਜੀ।
ਜ਼ਿਮੀਂਦਾਰ ਦੀ ਸਾਰੀ ਫਸਲ, ਚਾਰ ਪੰਜ ਫਸਲਾਂ ਪੰਜਾਬ 'ਚ ਕਣਕ, ਝੋਨਾ, ਆਲੂ, ਮੱਕੀ, ਮੂੰਗੀ, ਸਰੋਂ ਲੱਗਦੀ ਹੈ ਨਾ, ਸਾਰੀ ਖੁੱਲੇ ਆਸਮਾਨ ਦੇ ਵਿੱਚ ਪਈ ਆ, ਪੂਰਾ ਖਰਚਾ ਹੋਇਆ ਹੁਣ।
ਜੀ।
ਮੰਡੀ ਦੇ ਵਿੱਚ ਝੋਨਾ ਜਾਣਾ, ਗਵਰਨਮੈਂਟ ਨੇ ਖਰੀਦਣਾ ਤੇ ਉਹ ਸ਼ੈੱਡ ਦੇ ਥੱਲੇ ਫਸਲ ਲੱਗੀ ਹੋਈ ਆ। ਠੀਕ ਹੈ ਜੀ, ਉਹਨਾਂ ਨੇ ਪੈਸੇ ਦਿੱਤੇ, ਜ਼ਿਮੀਂਦਾਰ ਨੂੰ ਮਿਲ ਗਏ। ਉਹ ਸਾਹਮਣੇ ਕੋਲਡ ਸਟੋਰ ਬਣਦਾ, ਆਲੂ ਚੱਕ ਕੇ ਵਪਾਰੀ ਨੇ ਉੱਥੇ ਰੱਖਣਾ, ਉਹਦਾ ਸੇਫ ਆ। ਜ਼ਿਮੀਂਦਾਰ ਦੀ ਸਾਰੀ ਫਸਲ ਖੁੱਲੇ ਆਸਮਾਨ ਦੇ ਵਿੱਚ ਇਹ ਉਹਦਾ ਦਿਲ ਜਾਣਦਾ ਹਨਾ।
ਖੁੱਲੇ ਆਸਮਾਨ ਥੱਲੇ ਪਈ ਆ।
ਤੇ ਆਪਾਂ ਉਹੀ ਵਿਚਾਰੇ ਬੰਦਿਆਂ ਨੂੰ ਹੀ ਬਦਨਾਮ ਕਰਨ ਦੀਆਂ ਆਪਣੇ ਲਗਾਤਾਰ ਸਾਜ਼ਿਸ਼ਾਂ ਹੋ ਰਹੀਆਂ ਨੇ। ਸੋ ਇਹ ਥੋੜੀਆਂ ਜਿਹੀਆਂ ਗੱਲਾਂ ਸਮਝਣ ਦੀ ਲੋੜ ਆ।
ਹੁਣ ਜਿਵੇਂ ਅੱਜ ਵੀ ਆ ਦੇਖ ਵੀਰੇ, ਆਪਾਂ ਖੜੇ ਆ ਖੇਤ 'ਚ, ਪਰ ਹਨਾ ਤੇਰੀ ਮੂੰਗੀ ਹਰੀ ਖੜੀ ਆ ਤੇ ਮੌਸਮ ਪੂਰਾ ਮੀਂਹ ਦਾ ਬਣਿਆ ਪਿਆ। ਤੇਰਾ ਦਿਲ ਵੀ ਵੀਡੀਓ ਆਪਾਂ ਇੱਕ ਜਾਣਕਾਰੀ ਲਈ ਜ਼ਰੂਰ ਬਣਾ ਰਹੇ ਆ, ਪਰ ਇਹਦਾ ਵੀ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਯਾਰ ਨਹੀਂ ਨਾ
ਹੁਣ ਕਿੰਨੇ ਅੱਜ ਕਿਸਾਨ ਵੀਰਾਂ ਦੀ ਜਿਹੜੀ ਫਸਲ ਮੱਕੀ ਦੀ ਪਈ ਹੋਣੀ ਮੂੰਗੀ ਦੀ ਪਈ ਆ।
ਜਿਹੜੀ ਮੰਡੀਆਂ 'ਚ ਪਈ ਆ, ਹਾਂ, ਜੇ ਇਹ ਮੀਂਹ ਪੈਂਦਾ ਵਾ ਤਾਂ ਉਹ ਦੇਖ ਲਓ ਵੀ ਨੁਕਸਾਨ।
ਕਿੰਨਾ ਨੁਕਸਾਨ।
ਬਿਲਕੁਲ।
ਇਹ ਗੱਲਾਂ ਸਮਝਣ ਵਾਲੀਆਂ ਨੇ, ਐਵੇਂ ਬਿਨਾਂ ਵਜ੍ਹਾ ਬਦਨਾਮ ਨਹੀਂ ਕਰਨਾ ਚਾਹੀਦਾ।
ਸਹੀ। ਠੀਕ ਹੈ ਜੀ, ਧੰਨਵਾਦ ਦਰਸ਼ਕ ਵੀਰੋ, ਤੁਹਾਡਾ ਬਹੁਤ ਬਹੁਤ ਧੰਨਵਾਦ।